ਨਾਮ ਅੰਗਰੇਜ਼ ਸਿੰਘ ਹੈ ਜੀ।
ਸਰ, ਕੀ ਹੋਇਆ ਸਰ?
ਅਸੀਂ ਪਿੰਡ ਮੀਆਂ ਪੰਧੇਰ ਦੇ ਰਹਿਣ ਵਾਲੇ ਹਾਂ ਜੀ, ਜ਼ਿਲ੍ਹਾ ਅੰਮ੍ਰਿਤਸਰ ਦੇ।
ਜੀ। ਜੀ।
ਸਾਡੇ ਸਾਰੇ ਹੀ ਨੌਜਵਾਨ ਅਸੀਂ ਜੋ ਹੈ ਅਨੰਦਪੁਰ ਸਾਹਿਬ ਤੋਂ ਦਰਸ਼ਨ ਕਰਕੇ ਵਾਪਸੀ ਆ ਰਹੇ ਸੀ।
ਜੀ।
ਜਿਵੇਂ ਹੀ ਕਰਤਾਰਪੁਰ ਕ੍ਰਾਸ ਕੀਤਾ ਹੈ ਤੇ ਉਸ ਤੋਂ ਬਾਅਦ ਟਰਾਲੀ ਰੁਕੀ ਹੈ ਜੀ ਇੱਕ ਬੈਰੀਅਰ ਤੇ।
ਅੱਛਾ ਜੀ।
ਪਿੱਛੋਂ ਤੇਜ਼ ਰਫ਼ਤਾਰ ਜੋ ਟਰੱਕ ਆ ਰਿਹਾ ਸੀ, ਉਸਨੇ ਟੱਕਰ ਮਾਰੀ ਹੈ ਜੀ, ਬੈਕ ਸਾਈਡ ਤੋਂ ਟੱਕਰ ਮਾਰੀ ਉਹਨੇ।
ਅੱਛਾ ਜੀ। ਅੱਛਾ ਜੀ।
ਉਹਦੇ ਕਾਰਨ ਜੋ ਹੈ ਵੀ ਸਾਡੇ 10 ਤੋਂ 12 ਨੌਜਵਾਨਾਂ ਦੇ ਜੋ ਹੈ ਸੱਟਾਂ ਲੱਗੀਆਂ ਨੇ।
ਹਾਂਜੀ।
ਤੇ ਇੱਕ ਨੌਜਵਾਨ ਦੀ ਜੋ ਹੈ ਉਹ ਡੈਥ ਹੋ ਚੁੱਕੀ ਹੈ ਜੀ।
ਅੱਛਾ ਜੀ। ਸਰ, ਕੋਈ ਉੱਥੇ ਮੌਕੇ ਤੇ ਸੀਸੀਟੀਵੀ ਵਗੈਰਾ, ਫੁਟੇਜ ਵਗੈਰਾ ਹੈਗੀ ਸੀ ਕੋਈ ਸੀਸੀਟੀਵੀ?
ਉੱਥੇ ਨਹੀਂ ਜੀ, ਉੱਥੇ ਸੀਸੀਟੀਵੀ ਕੋਈ ਨਹੀਂ ਸੀ ਹੈਗਾ ਜੀ ਉਸ ਟਾਈਮ।
ਸਰ, ਮੌਕੇ ਤੇ ਕੋਈ ਪੁਲਿਸ ਅਧਿਕਾਰੀ ਨੂੰ ਫੋਨ ਕੀਤਾ ਗਿਆ ਤੁਹਾਡੇ ਵੱਲੋਂ?
ਪੁਲਿਸ ਅਧਿਕਾਰੀਆਂ ਨੂੰ ਫੋਨ ਕੀਤਾ ਗਿਆ ਜੀ, ਪੁਲਿਸ ਅਧਿਕਾਰੀ ਉੱਥੇ ਪਹੁੰਚੇ ਨੇ।
ਅੱਛਾ ਜੀ।
ਪਹੁੰਚ ਕੇ ਉਹਨਾਂ ਨੇ ਬਣਦੀ ਕਾਰਵਾਈ ਕਰ ਰਹੇ ਨੇ ਜੀ।
ਅੱਛਾ ਜੀ।
ਜੀ, ਇੱਥੇ ਏਐਸਆਈ ਨਰਿੰਦਰ ਸਿੰਘ ਜੀ ਨੇ।
ਅੱਛਾ ਜੀ।
ਉਹ ਹੁਣ ਵੀ ਹਸਪੀਟਲ ਦੇ ਵਿੱਚ, ਅਸੀਂ ਸਿਵਲ ਹਸਪੀਟਲ ਜਲੰਧਰ ਇਸ ਟਾਈਮ ਤੇ।
ਅੱਛਾ ਜੀ।
ਤੇ ਉਹ ਸਾਡੇ ਸਾਰੇ ਬਿਆਨ ਨੋਟ
ਅੱਛਾ ਜੀ।
ਕਿੱਥੋਂ ਆਏ, ਕਿੱਥੋਂ ਆਂਦੇ ਕਿੱਥੇ?
ਇਹ ਸਰ, ਐਕਸੀਡੈਂਟ ਹੋਇਆ ਕਿੱਥੇ ਕਰਕੇ ਆ?
ਇਹ ਜੀ ਕਰਤਾਰਪੁਰ ਕ੍ਰਾਸ ਕਰਨ ਤੋਂ ਬਾਅਦ ਸੁਭਾਨਪੁਰ ਤੋਂ ਕਰਤਾਰਪੁਰ ਦੇ ਵਿਚਾਲੇ ਕਰਕੇ, ਜਿੱਥੇ ਫਲਾਈਓਵਰ ਬਣਦਾ ਪਿਆ ਜੀ ਨਵਾਂ।
ਅੱਛਾ ਜੀ।
ਬਾਈਪਾਸ ਬਣਦਾ ਪਿਆ ਜੀ।
ਇਹ ਸਰਦਾਰ ਜੀ, ਆਪਾਂ ਕਿੰਨੀਆਂ ਕੁ ਸੰਗਤ ਸੀਗੀ ਜਿਹੜੀ ਵਿੱਚ ਟਰਾਲੀ ਦੇ ਵਿੱਚ?
ਟਰਾਲੀ ਦੇ ਕਿੰਨੇ ਬੰਦੇ ਬੈਠੇ?
20 ਤੋਂ 22 ਕੁ ਜਣੇ ਵਿੱਚ ਸੀ ਜੀ।
ਅੱਛਾ ਜੀ, ਤੇ ਕਿੰਨੇ ਜਣੇ ਦਾ ਸਰ ਜਿਹੜੇ ਸੱਟਾਂ ਲੱਗੀਆਂ?
ਕਿੰਨੇ ਬੰਦੇ
ਸੱਟਾਂ 10 ਤੋਂ 12 ਜਣੇ ਦੇ ਸੱਟਾਂ ਲੱਗੀਆਂ ਨੇ ਜੀ।
ਅੱਛਾ ਸਰ, ਦੱਸਿਆ ਜਾ ਰਿਹਾ ਕਿ ਮੌਕੇ ਤੇ ਕੋਈ ਇੱਕ ਨੌਜਵਾਨ ਦੀ ਡੈਥ ਵੀ ਹੋਈ ਹੈ।
ਹਾਂਜੀ ਜੀ, ਦਲਰਾਜ ਸਿੰਘ ਜੀ, ਸੁਪੁੱਤਰ ਸਰਦਾਰ ਕਾਬਲ ਸਿੰਘ।
ਕਿੱਥੇ ਦੇ ਰਹਿਣ ਵਾਲੇ ਵੀਰ ਜੀ ਉਹ?
ਪਿੰਡ ਮੀਆਂ ਪੰਧੇਰ ਦੇ, ਸਾਰੀ ਸੰਗਤ ਪਿੰਡ ਮੀਆਂ ਪੰਧੇਰ ਦੀ ਰਹਿਣ ਵਾਲੀ ਹੈ ਜੀ।
ਅੱਛਾ ਜੀ।
ਜੀ।
ਤੇ ਆਪਾਂ ਉੱਥੇ ਮੀਆਂ ਪੰਧੇਰ ਜਾਣਾ ਸੀਗਾ ਵਾਪਸੀ?
ਜੀ, ਵਾਪਸੀ ਅਨੰਦਪੁਰ ਸਾਹਿਬ ਤੋਂ ਸਵੇਰੇ 7 ਵਜੇ ਚੱਲੇ ਆ ਜੀ।
ਅੱਛਾ ਜੀ।
ਤੇ ਤਕਰੀਬਨ 2 ਵਜੇ ਦੇ ਕਰੀਬ ਇਹ ਇੱਥੇ ਕਰਤਾਰਪੁਰ ਸਾਹਿਬ ਦੇ ਨੇੜੇ ਪਹੁੰਚੇ ਜੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਟਰੱਕ ਨੇ ਜਿਵੇਂ ਆਣ ਕੇ, ਤੇਜ਼ ਰਫ਼ਤਾਰ ਟਰੱਕ ਆਇਆ, ਤੇਲ ਵਾਲਾ ਟੈਂਕਰ ਸੀ ਉਹ।
ਅੱਛਾ ਜੀ, ਕਿਸ ਚੀਜ਼ ਦਾ, ਪੈਟਰੋਲ ਵਾਲਾ ਟੈਂਕਰ ਸੀ?
ਪੈਟਰੋਲ ਵਾਲਾ ਟੈਂਕਰ ਸੀ ਜੀ। ਤੇਲ ਵਾਲਾ ਟੈਂਕਰ ਅਸੀਂ ਨਹੀਂ ਕਹਿ ਸਕਦੇ ਉਹਦੇ ਵਿੱਚ ਪੈਟਰੋਲ ਜਾਂ ਡੀਜ਼ਲ ਆ।
ਹਾਂਜੀ।
ਤੇ ਤੇਲ ਵਾਲਾ ਟੈਂਕਰ ਸੀ ਭਰਿਆ ਹੋਇਆ।
ਅੱਛਾ ਜੀ।
ਪਿੱਛੋਂ ਆਣ ਕੇ ਬਹੁਤ ਤੇਜ਼ ਜਿਹੜੇ ਰਫ਼ਤਾਰ ਦੇ ਨਾਲ ਆਇਆ ਤੇ ਟਰਾਲੀ ਦੇ ਵਿੱਚ ਮਾਰਿਆ ਜੀ, ਖੜੀ।
ਮਤਲਬ ਖੜੀ ਟਰਾਲੀ ਦੇ ਵਿੱਚ ਮਾਰਿਆ ਗਿਆ? ਅੱਛਾ ਸਰ, ਕੋਈ
ਹਾਂਜੀ, ਖੜੀ ਟਰਾਲੀ ਦੇ ਵਿੱਚ ਵੱਜਿਆ।
ਸਰਦਾਰ ਜੀ, ਕੋਈ ਮੌਕੇ ਦੇ ਉੱਤੇ ਕੋਈ ਡਰਾਈਵਰ ਨੂੰ ਫੜਿਆ ਗਿਆ ਜਾਂ ਕੋਈ ਕਿੱਦਾਂ?
ਡਰਾਈਵਰ ਫੜਿਆ ਗਿਆ ਜੀ ਮੌਕੇ ਤੇ।
ਅੱਛਾ ਜੀ।
ਜੀ, ਉਹ ਪੁਲਿਸ ਨੂੰ ਦੇ ਦਿੱਤਾ ਗਿਆ ਜੀ।
ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ?
ਜੀ, ਪੁਲਿਸ ਦੇ ਹਵਾਲੇ।
ਤੇ ਹੁਣ ਪੁਲਿਸ ਪ੍ਰਸ਼ਾਸਨ ਕੀ ਕਹਿ ਰਹੀ ਤੁਹਾਨੂੰ, ਕੀ ਆਸ਼ਵਾਸਨ ਦੇ ਰਹੀ ਹੈ?
ਜੋ ਹੈ ਉਹ ਸਾਨੂੰ ਵਿਸ਼ਵਾਸ ਦਿਵਾ ਰਹੇ ਹੈ ਕਿ ਅਸੀਂ ਬਣਦੀ ਕਾਰਵਾਈ ਜੋ ਹੈ ਉਹ ਕਰਾਂਗੇ ਜੀ।
ਥਾਣਾ ਕਿਹੜਾ ਲੱਗਦਾ ਸਰ?
ਥਾਣਾ ਕਰਤਾਰਪੁਰ ਥਾਣਾ ਜੀ।
ਕਰਤਾਰਪੁਰ ਥਾਣੇ ਤੋਂ ਆਏ ਸੀਗੇ ਡਿਊਟੀ ਅਫਸਰ?
ਨਹੀਂ ਨਹੀਂ, ਸਾਨੂੰ ਕੱਥੂ
ਸਾਨੂੰ ਥਾਣਾ ਜੋ ਹੈ ਪਿੰਡ ਮੀਆਂ ਪੰਧੇਰ ਨੂੰ ਕੱਥੂ ਨੰਗਲ ਲੱਗਦਾ ਹੈ, ਜਿਹੜਾ ਇਹ ਥਾਣਾ ਜਿੱਥੇ
ਜਿੱਥੇ ਸਰ ਐਕਸੀਡੈਂਟ ਹੋਇਆ।
ਜਿੱਥੇ ਐਕਸੀਡੈਂਟ ਹੋਇਆ,
ਕਾਰਵਾਈ ਹੋ ਰਹੀ ਹੈ, ਉਹ ਥਾਣਾ ਕਰਤਾਰਪੁਰ ਹੈ।
ਅੱਛਾ, ਕਰਤਾਰਪੁਰ ਲੱਗਦਾ।
ਜੀ।
ਠੀਕ ਹੈ ਜੀ। ਕੀ ਮੰਗ ਕੀ ਕਰਦੇ ਸਰ ਆਪਾਂ ਹੁਣ?
ਮੰਗ ਇਹ ਹੈ ਜੀ, ਪ੍ਰਸ਼ਾਸਨ ਆਪਣੀ ਕਾਰਵਾਈ ਕਰਦਾ ਪਿਆ ਜੀ, ਅੱਛੇ ਤਰੀਕੇ ਦੇ ਨਾਲ ਕਾਰਵਾਈ ਕਰਦੇ ਪਏ ਨੇ, ਪੁਲਿਸ ਅਧਿਕਾਰੀ ਆਏ ਨੇ।
ਅੱਛਾ ਜੀ।
ਉਹ ਸੁਣਦੇ ਪਏ ਨੇ ਸਾਰੀ ਗੱਲ ਤੇ ਆਪਣੀ ਬਣਦੀ ਜੋ ਹੈ ਕਾਰਵਾਈ ਉਹ ਸਾਨੂੰ ਵਿਸ਼ਵਾਸ ਦਿਵਾ ਰਹੇ ਵੀ ਅਸੀਂ।
ਸਰ, ਇੱਕ ਛੋਟਾ ਸਵਾਲ ਆ, ਸੱਟਾਂ ਜਿਹੜੀਆਂ ਨੇ ਸਾਰੇ ਜੈਂਟਸ ਸੀ, ਕੋਈ ਲੇਡੀਜ਼ ਵੀ ਹੈਗੀ, ਕੋਈ ਬੱਚੇ ਵੀ ਹੈਗੇ?
ਜੈਂਟਸ ਹੀ ਸਾਰਿਆਂ ਨੂੰ ਲੱਗੀਆਂ ਜੀ।
ਅੱਛਾ, ਸਾਰੇ ਜੈਂਟਸ ਨੂੰ ਹੀ ਲੱਗੀਆਂ। ਅੱਛਾ, ਮਤਲਬ ਜਿੱਦਾਂ ਤੁਸੀਂ ਦੱਸ ਰਹੇ ਹੋ 20 ਤੋਂ 25 ਜਣੇ ਸੀਗੇ ਤੇ 10-12 ਜਣੇ ਜਿਹੜੇ ਇੰਜਰਡ ਹੋਏ ਆ।
ਜੀ, ਜੀ।
ਸੋ ਮੌਕੇ ਤੇ ਇੱਕ ਜਿਹੜੀ ਡੈਥ ਹੋਈ ਆ ਨੌਜਵਾਨ, ਉਹ ਕਿੰਨੇ ਸਾਲ ਦਾ ਸੀਗਾ ਸਰ?
22 ਤੋਂ 23 ਕੁ ਸਾਲ ਦਾ ਸੀ ਨੌਜਵਾਨ।
22 ਤੇ ਉਹਨਾਂ ਦੇ ਘਰਦਿਆਂ ਨੂੰ ਇਨਫੋਰਮੇਸ਼ਨ ਕਰ ਦਿੱਤੀ ਗਈ ਹੈ?
ਹਾਂ, ਉਹਨਾਂ ਦੇ ਫਾਦਰ ਸਾਹਿਬ ਨੂੰ ਦੱਸਿਆ ਗਿਆ ਫਿਲਹਾਲ।
ਅੱਛਾ ਜੀ।
ਤੇ ਅਜੇ ਬਾਕੀ ਘਰਦਿਆਂ ਮੈਂਬਰਾਂ
ਬਾਕੀ ਪ੍ਰਸ਼ਾਸਨ ਨੂੰ ਇਹ ਵੀ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ ਤੇ ਪਰਿਵਾਰ ਵਿਚਾਰੇ ਨੂੰ ਬਣਦਾ ਇਨਸਾਫ ਦਿਵਾਇਆ ਜਾਵੇ। ਇਸ ਤੋਂ ਵੱਧ ਕੋਈ ਮੰਗ ਨਹੀਂ, ਸਿਰਫ ਇਨਸਾਫ ਮਿਲੇ ਪਰਿਵਾਰ ਨੂੰ।
ਜੀ।
ਮੁੰਡਾ ਕੱਲਾ ਕੱਲਾ ਜਿਹਦੀ ਮੌਤ ਹੋਈ ਹੈ।
ਅੱਛਾ ਜੀ।
ਹਾਂਜੀ।
ਤੇ ਸਰ, ਮੌਕੇ ਤੇ ਹੁਣ ਇੱਥੇ ਨਾਲ ਕੋਈ ਡਿਊਟੀ ਅਫਸਰ ਆਏ ਤੁਹਾਡੇ ਨਾਲ, ਅਫਸਰ ਵਗੈਰਾ ਆਏ ਨੇ?
ਇੱਥੇ ਅਫਸਰ ਆਏ ਹੋਏ ਨੇ।
ਕੀ ਨਾਮ ਸਰ ਉਹਨਾਂ ਦਾ, ਕੋਈ ਦੱਸਿਆ?
ਨਰਿੰਦਰ ਸਿੰਘ।
ASI Narendra Singh?
ਜੀ।
ਕਰਤਾਰਪੁਰ ਪੁਲਿਸ
ਜੀ, ਕਰਤਾਰਪੁਰ ਥਾਣੇ ਤੋਂ। ਨਾਲ ਉਹਨਾਂ ਦੇ ਇੱਕ ਮੁਲਾਜ਼ਮ ਹੋਰ ਆ ਜੀ।
ਅੱਛਾ ਜੀ।
ਜੀ, ਉਹ ਆਏ ਹੋਏ ਨੇ।
ਕਿੱਥੇ ਹੈਗੇ ਨੇ ਸਰ, ਦੱਸ ਸਕਦੇ ਹੋ?
ਉਹ ਸਰ ਇੱਥੇ ਅੰਦਰ ਹੀ ਨੇ ਜੀ, ਹਸਪੀਟਲ ਬਿਆਨ ਨੋਟ ਕਰਦੇ ਪਏ ਨੇ।
ਅੰਦਰ ਹੀ ਨੇ, ਆਪਣੀ ਕਾਰਵਾਈ ਕਰ ਰਹੇ ਨੇ।
ਅੱਛਾ, ਬਾਕੀਆਂ ਦੇ ਬਿਆਨ ਨੋਟ ਕਰ ASI Narendra Singh ji, ਕਿਹੜੇ ਥਾਣੇ ਤੋਂ ਭਾਜੀ ਆਪਾਂ?
ਐਸਆਈ ਨਰਿੰਦਰ ਸਿੰਘ। ਥਾਣਾ ਕਰਤਾਰਪੁਰ।
ਹਾਂ ਸਰ, ਕੀ ਹੋਇਆ ਕੀ ਆ?
ਇੱਕ ਅੱਜ ਐਕਸੀਡੈਂਟ ਹੋਇਆ ਹੈ ਕਰਤਾਰਪੁਰ ਏਰੀਏ ਦੇ ਵਿੱਚ। ਗੱਡੀ ਸੀਗੀ ਉਹ ਤੇਲ ਦੀ, ਉਹਦੇ ਟਰਾਲੀ ਦੇ ਪਿੱਛੇ ਉਹਨਾਂ ਮਾਰੀ।
ਅੱਛਾ ਜੀ।
ਉਹਦੇ ਵਿੱਚ ਪਰਚਾ ਦਰਜ ਨੂੰ ਬਿਆਨ ਲਿਖੇ, ਹੁਣ ਜਾ ਕੇ FIR ਦਰਜ ਕਰਨੀ।
ਸਰ, ਕਿੰਨੇ ਕੁ ਜਣੇ ਸਰ ਇੰਜਰਡ ਹੈਗੇ ਆ?
ਇੰਜਰਡ ਹੈਗੇ ਆ 8 ਕੁ ਜਣੇ।
ਸਰ, ਦੱਸਿਆ ਜਰਾ ਮੌਕੇ ਤੇ ਇੱਕ ਨੌਜਵਾਨ ਦੀ ਮੌਤ ਵੀ, ਕੀ ਨਾਮ ਹੈ ਸਰ ਉਹਨਾਂ ਦਾ?
ਇੱਕ ਮੁੰਡੇ ਦੀ, ਉਹਨਾਂ ਦਾ ਨਾਮ ਕੀ? ਜਿਹਦੀ ਮੌਤ ਹੋਈ, ਉਹਦਾ ਨਾਂ ਹੈਗਾ ਜੀ ਦਿਲਰਾਜ ਸਿੰਘ ਪੁੱਤਰ ਕਾਬਲ ਸਿੰਘ।
ਕਿੱਥੇ ਦੇ ਰਹਿਣ ਵਾਲੇ ਭਾਜੀ ਉਹ?
ਇਹ ਪਿੰਡ ਹੈਗਾ ਮੀਆਂ ਪੰਧੇਰ।
ਤੇ ਸਰ, ਜਿਹੜਾ ਡਰਾਈਵਰ ਕਾਬੂ ਕੀਤਾ ਗਿਆ, ਉਹਦਾ ਨਾਮ ਕੀ ਹੈ?
ਉਹਦਾ ਨਾਮ ਹੈਗਾ ਆ ਜੀ,
ਨਾ ਖਬਰ ਦੇਖਿਆ, ਖਬਰ ਨਾ ਖਬਰ ਦੇਖ ਲੈ।
ਉਹਦਾ ਨਾਮ ਹੈਗਾ ਆ ਵਰਿੰਦਰ ਕੁਮਾਰ ਸ਼ਾਹ ਪੁੱਤਰ ਰਜਿੰਦਰ ਪ੍ਰਸਾਦ।
ਕਿੱਥੇ ਦੇ ਰਹਿਣ ਵਾਲੇ ਭਾਜੀ ਉਹ?
ਸੁੱਚੀ ਪਿੰਡ ਜਲੰਧਰ।
ਸੁੱਚੀ ਪਿੰਡ ਦਾ ਨਾਲ। ਸਰ, ਜਿੱਦਾਂ ਕਿ ਮੌਕੇ ਤੇ ਜਿਨ੍ਹਾਂ ਦੇ ਇੱਥੇ ਕਿਸੇ ਇੱਕ ਸ਼ਖਸ ਦੀ ਬਾਂਹ ਵੀ ਇੰਜਰਡ ਹੋਈ ਆ, ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਜਿਹੜਾ ਡਰਾਈਵਰ ਸੀਗਾ ਨਸ਼ੇ ਦੇ ਵਿੱਚ ਹੈਗਾ, ਕਿ ਉਹਦਾ ਮੁਲਾਜ਼ਾ ਵਗੈਰਾ ਕਰਾਇਆ ਗਿਆ ਸਰ?
ਹਾਂਜੀ, ਕੋਈ ਨਹੀਂ ਕਰਾਇਆ, ਮੁਲਾਜ਼ਾ ਦੇ ਦੇਣਗੇ ਜੀ।
ਠੀਕ ਸਰ, ਕੀ ਬਣਦੀ ਕਾਰਵਾਈ ਕੀ ਕੀਤੀ ਜਾਊਗੀ?
ਬਣਦੀ ਕਾਰਵਾਈ ਜੋ ਐਕਸੀਡੈਂਟ ਕੇਸ 'ਚ ਪਰਚਾ ਦਰਜ ਕਰ ਦੇਣਾ।